ਤੁਸੀਂ ਚੀਫ ਮਿਨਿਸਟਰ ਨੂੰ ਵੀ ਕੱਢ ਦਿਓ ਤੇ ਮਿਨਿਸਟਰ ਨੂੰ ਵੀ ਕੱਢ ਦਿਓ, ਤੇ ਤੁਸੀਂ ਹੈਰਾਨ ਰਹਿ ਜਾਓਗੇ, ਪੰਜਾਬ ਦੀ ਜਨਤਾ ਹੈਰਾਨ ਰਹਿ ਜਾਊਗੀ। ਮੈਂ ਤੁਹਾਨੂੰ ਦੱਸਣਾ ਚਾਹਣਾ, ਇਹਨਾਂ ਨੇ ਆ ਸਾਰੀ ਪਲੈਨਿੰਗ ਵਾਸਤੇ ਕਿਹੜਾ ਕਿਹੜਾ ਲੈਂਡ ਐਕਵਾਇਰ ਕਰਨਾ ਹੈ, ਪੰਜ ਮੈਂਬਰੀ ਕਮੇਟੀ ਬਣਾਤੀ ਜੀ। ਕਿਹੜੇ, ਕੌਣ ਹੈ ਮੈਂਬਰ ਕਮੇਟੀ ਦੇ? ਚੀਫ ਮਿਨਿਸਟਰ ਤੇ ਮਿਨਿਸਟਰ ਦੀ ਜਗ੍ਹਾ ਚੀਫ ਸੈਕਟਰੀ ਬਣਾਤਾ, ਕਿਉਂਕਿ ਚੀਫ ਮਿਨਿਸਟਰ ਸੈਕਟਰੀ ਨੂੰ ਕਿਹਾ ਤੇ ਤੂੰ ਚੀਫ ਸੈਕਟਰੀ ਰਹਿਣਾ ਹੈ ਤੇ ਜੋ ਅਸੀਂ ਕਹੀ ਜਾਵਾਂਗੇ ਤੇ ਅੰਗੂਠਾ ਲਾਈ ਜਾਣਾ। ਤੇ ਬਾਕੀ ਚਾਰ ਮੈਂਬਰ ਕੌਣ ਹੈ? ਕੋਈ ਵੀ ਪੰਜਾਬ ਦਾ ਨਹੀਂ। ਤੁਸੀਂ ਹੈਰਾਨ ਰਹਿ ਜਾਓਗੇ, ਜਿਹੜਾ ਪੰਜਾਬ ਦੀ ਅਗਲੇ ਡਿਵੈਲਪਮੈਂਟ ਹੋਣੀ ਹੈ, ਆ ਜਿਹੜਾ ਐਕਵਾਇਰ ਕਰਨਾ 40,000 ਏਕੜ, ਚੀਫ ਸੈਕਟਰੀ ਦੇ ਬਾਅਦ ਬਾਕੀ ਮੈਂਬਰ ਕਿਹੜੇ ਆ? ਕੋਈ ਦਿੱਲੀ ਦਾ ਅਨੁਰਾਗ ਕੁੰਡੂ, ਦੂਜਾ ਮੈਂਬਰ ਹੈ ਸ਼ੌਕਤ ਰੋਏ, ਤੀਜਾ ਨੰਬਰ ਹੈ ਵੈਭਵ ਮਹੇਸ਼ਵਰੀ, ਚੌਥਾ ਮੈਂਬਰ ਹੈ ਸੀਮਾ ਬੰਸਲ। ਇਹਨਾਂ ਦਾ ਕੀ ਲੈਣਾ ਲੈਣਾ ਪੰਜਾਬ ਨਾਲ? ਆਹ ਫੈਸਲਾ ਕਰਨਗੇ ਲੁਧਿਆਣੇ 'ਚ ਕਿਹਦੀ ਜ਼ਮੀਨ ਅਕਵਾਇਰ ਹੋਊਗੀ, ਕੀ ਬਣੂਗਾ। ਉਹ ਦਿੱਲੀੋਂ ਸਾਰੇ ਉੱਥੇ ਜਿਹੜੇ ਉਹਨਾਂ ਦੇ ਦਫ਼ਤਰ 'ਚ ਬੈਠੇ ਆ ਬੰਦੇ, ਉਹ ਹੈ। ਜਿਵੇਂ ਤੁਸੀਂ ਜਾਣਦੇ ਹੋ, ਤੁਸੀਂ ਮੀਡੀਆ ਵਾਲੇ ਹੋ, ਪਬਲਿਕ ਰਿਲੇਸ਼ਨ ਚਲਾਉਂਦਾ ਕੌਣ ਹੈ? ਦਿੱਲੀ ਵਾਲੇ ਚਲਾਉਂਦਾ ਕਿ ਨਹੀਂ? ਹੱਥ ਖੜੇ ਕਰੋ। ਹਾਂ, ਹੱਸੀ ਜਾਂਦੇ ਹੋ, ਤੁਹਾਨੂੰ ਪਤਾ ਹੈ ਕਿ ਚਲਾਉਂਦਾ ਕਿ ਨਹੀਂ। ਹਰ ਮਹਿਕਮੇ ਚਲਾਉਣ ਵਾਲੇ ਹੁਣ ਉਹ ਆ ਗਏ। ਤੁਸੀਂ ਦੇਖ ਲਓ, ਪੰਜਾਬ ਵਿੱਚ ਪੰਜਾਬ ਦੇ ਲੈਂਡ ਲੁੱਟਣ ਵਾਸਤੇ ਮੁੱਖ ਮੰਤਰੀ ਨੇ ਸਾਰਾ ਕੁਝ ਹੀ ਉਹਨਾਂ ਦੇ ਸਾਹਮਣੇ ਟੇਕ ਦਿੱਤਾ। ਸ਼ਰਮ ਆਉਣੀ ਚਾਹੀਦੀ ਹੈ ਮੁੱਖ ਮੰਤਰੀ ਨੂੰ। ਆ ਮੁੱਖ ਮੰਤਰੀ ਕੀ ਹੈ? ਆ ਤਾਂ ਇਹਨੂੰ ਬੱਲਾ ਦਾ ਕਹਿਣਾ ਦੁੱਖ ਲੱਗਦਾ, ਸ਼ਰਮ ਆਉਂਦੀ ਹੈ ਕਿ ਇਹਨੂੰ ਕਹਿੰਦੇ ਮੁੱਖ ਮੰਤਰੀ, ਜਿਹਨੇ ਆਪਣਾ ਸਟੇਟ ਹੀ ਗਿਰਵੀ ਕਰਤਾ ਇੰਨਾ ਲੁਟੇਰਿਆਂ ਦੇ ਸਾਹਮਣੇ। ਹੁਣ ਇਹਨਾਂ ਨੇ ਫੈਸਲਾ ਕਰਨਾ ਹੈ, ਆ ਕੁੰਡੂ ਜੀ ਨੇ, ਰੋਏ ਸਾਹਿਬ ਨੇ, ਮਹੇਸ਼ਵਰੀ ਸਾਹਿਬ ਨੇ ਤੇ ਬੰਸਲ ਜੀ ਨੇ, ਇਹ ਚੀਫ ਸੈਕਟਰੀ ਨੂੰ ਅਤੇ ਥੱਲੇ ਕਿ ਕਿਹੜਾ ਛੱਡਣਾ ਹੈ, ਕਿਹੜਾ ਰੱਖਣਾ ਹੈ, ਕਿਹਦੇ ਜਿਵੇਂ ਪੈਸੇ ਆਈ ਜਾਣਗੇ ਉਹ ਛੱਡੀ ਜਾਣਗੇ, ਜਿਹਨੂੰ ਅਲਾਟ ਕਰਨਾ ਹੈ। ਦੇਖੋ, ਪੰਜਾਬ ਦੇ ਕਿਸਾਨਾਂ ਗਰੀਬ ਤੇ ਆ ਲੁੱਟ ਜਿਹੜੀ ਹੋ ਰਹੀ ਹੈ, ਅਕਾਲੀ ਦਲ ਨਹੀਂ ਬਰਦਾਸ਼ਤ ਕਰ ਸਕਦਾ। ਅਕਾਲੀ ਦਲ ਆ ਨਹੀਂ ਹੋਣ ਦਊਂਗਾ, ਮੈਂ ਤੁਹਾਨੂੰ ਵਾਅਦਾ ਕਰਦਾ। ਜਿੰਨਾ ਮਰਜ਼ੀ ਮੈਂ ਚੀਫ ਸੈਕਟਰੀ ਸਾਹਿਬ ਨੂੰ ਬੇਨਤੀ ਕਰਨਾ ਚਾਹਣਾ, ਦੇਖੋ ਮੁੱਖ ਮੰਤਰੀ ਤਾਂ ਆਪ ਭੱਜ ਗਿਆ, ਤੁਹਾਡੇ ਮੋਢੇ ਤੇ ਸਾਰੇ ਕੁਝ ਪਾ ਗਿਆ। ਚੀਫ ਸੈਕਟਰੀ ਸਾਹਿਬ ਬੇਨਤੀ ਕਰਦਾ, ਜੋ ਤੁਸੀਂ ਕਰਨ ਲੱਗੇ ਹੋ ਕਾਨੂੰਨ ਦੇ ਖਿਲਾਫ ਕਰ ਰਹੇ ਹੋ, ਸਾਰਾ ਕੁਝ ਹੀ ਕਾਨੂੰਨ ਦੇ ਖਿਲਾਫ ਹੈ। ਐ ਨਾ ਸੋਚਿਓ ਤੁਸੀਂ 1.5-2 ਸਾਲ ਚੀਫ ਸੈਕਟਰੀ ਰਹਿ ਜਾਓਗੇ, ਉਹਦੇ ਬਾਅਦ ਕਿੱਧਰ ਜਾਓਗੇ ਜੇ ਤੁਸੀਂ ਗਲਤ ਕੀਤਾ ਕੰਮ।
ਮੈਂ ਸਾਰੇ ਅਫਸਰਾਂ ਸਾਹਿਬਾਨ ਨੂੰ ਬੇਨਤੀ ਕਰਨਾ ਚਾਹੁੰਦਾ ਆ, ਪੰਜਾਬ ਦੀ ਲੁੱਟ ਦੇ ਵਿੱਚ ਤੁਸੀਂ ਹਿੱਸਾਦਾਰੀ ਨਾ ਪਾਓ, ਕਿਉਂਕਿ ਆਹ ਲੁੱਟ ਨਹੀਂ ਹੋਣ ਦੇਵਾਂਗੇ। ਜਿਹੜੇ ਪਾਉਣਗੇ, ਸਹੀ ਮਾਇਨੇ ਤੇ ਉਹ ਪੰਜਾਬ ਦੀ ਜਨਤਾ ਦੇ, ਪੰਜਾਬ ਦੇ ਗਰੀਬ ਦੇ, ਪੰਜਾਬ ਦੇ ਕਿਸਾਨ ਦੇ ਦੁਸ਼ਮਣ ਉਹ ਹੋਣਗੇ ਅਫਸਰ ਜਿਹੜੇ ਕਰਨਗੇ। ਮੈਂ ਹਲੇ ਵੀ ਕਹਿਣਾ ਚਾਹੁੰਦਾ ਮੁੱਖ ਮੰਤਰੀ ਨੂੰ, ਸ਼ਰਮ ਕਰ। ਮੰਤਰੀ, ਕੈਬਨਿਟ, ਸਾਰੀ ਕੈਬਨਿਟ ਨੂੰ ਕਹਿਣਾ ਚਾਹੁੰਦਾ, ਸ਼ਰਮ ਕਰੋ। ਆ ਜਿਹੜਾ ਕਾਨੂੰਨ ਹੈ, ਫਿਰ ਤੋਂ ਕੈਬਨਿਟ ਮੀਟਿੰਗ ਬਣਾ ਕੇ ਤੁਸੀਂ ਆ ਸਾਰੇ ਰੱਦ ਕਰੋ। ਜੇ ਤੁਸੀਂ ਇਹਨੂੰ ਫਿਰ ਚੱਲਣ ਦਿਓਗੇ, ਅਕਾਲੀ ਦਲ ਸਭ ਤੋਂ ਪਹਿਲੇ 15 ਤਰੀਕ ਨੂੰ ਲੁਧਿਆਣੇ ਤੋਂ ਆ ਸੰਘਰਸ਼ ਸ਼ੁਰੂ ਕਰੂਗਾ ਤੇ ਲਗਾਤਾਰ ਹਰ ਸ਼ਹਿਰ ਵਿੱਚ ਜਿੱਥੇ ਹੋ ਰਹੀ ਹੈ, ਅਕਾਲੀ ਦਲ ਕਿਸਾਨਾਂ ਨਾਲ, ਗਰੀਬ ਨਾਲ ਖੜ ਕੇ ਆ ਲੜਾਈ ਲੜੂਗਾ, ਗਰੀਬ ਦੀ, ਕਿਸਾਨ ਦੀ।